ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਪ੍ਰਵਾਹ ਦਾ ਦੂਸਰਾ ਭਾਗ। ਭਰਪੂਰ ਜਦ ਵਿਲੇ ਆਇਆ, ਚਰਨ ਘਰ ਨਹੀਂ ਸੀ। ਉਹ ਬਾਹਰ ਆਪਣੇ ਪਿਤਾ ਕੋਲ ਬਿਜਾਈ ਦਾ ਕੰਮ ਕਰ ਰਿਹਾ ਸੀ। ਹਾੜ੍ਹੀ ਦੀ ਬਿਜਾਈ ਦਾ ਤਕਰੀਬਨ ਜ਼ੋਰ ਪੈ ਚੁੱਕਾ ਸੀ, ਪਰ ਕੇਵਲ ਚਰਨ ਦੀ ਮਾਂ ਹੀ ਸੀ ਘਰ ਵਿੱਚ। ਉਹ ਹੁਣੇ ਹਾਰੇ ਵਿੱਚੋਂ ਦੁੱਧ ਵਾਲੀ ਕਾੜ੍ਹਨੀ ਚੁੱਕ ਕੇ ਹਟੀ ਸੀ। ਉਸ ਭਰਪੂਰ ਨੂੰ ਆਉਂਦਿਆਂ ਦੇਖ ਪ੍ਰਸੰਨ ਹੁੰਦਿਆਂ ਕਿਹਾ, "ਸ਼ੁਕਰ ਐ ਜੇ ਪੁੱਤ ਨੇ ਘਰ ਪੈਰ ਪਾਇਆ ਏ। ਬੇਬੇ, ਮੈਂ ਬਹੁਤ ਵੱਡੀ ਖੁਸ਼ਖ਼ਬਰੀ ਲੈ ਕੇ ਆਇਆਂ।" ਭਰਪੂਰ ਨੇ ਨੇੜੇ ਆ ਕੇ ਸਤਿ ਸ੍ਰੀ ਅਕਾਲ ਆਖੀ। "ਜੀਵੇ ਮੇਰਾ ਪੁੱਤ, ਕੀ ਖੁਸ਼ਖ਼ਬਰੀਆਂ ਲਿਆਇਐਂ?" "ਚਰਨ ਦਾ ਮੰਗਣਾ, ਫਿਰ ਵਿਆਹ, ਗੀਤ, ਬਾਜੇ। ਬੇਬੇ, ਮੈਂ ਬੜਾ ਕੁਝ ਲਿਆਇਆ ਹਾਂ।" ਭਰਪੂਰ ਦੀਆਂ ਮਦਾਰੀ ਵਾਂਗ ਬਾਹਾਂ ਖੁੱਲ੍ਹੀਆਂ ਸਨ, ਜਿਵੇਂ ਉਹ ਜਾਦੂ ਦੀ ਬੰਸਰੀ ਵਜਾ ਕੇ ਹੁਣੇ ਕਰ ਦੇਵੇਗਾ। "ਸਹੁੰ ਖਾ ਵੇ ਭੂਰਿਆ, ਤੇਰਾ ਮੂੰਹ ਖੰਡ ਨਾਲ ਭਰਾਂ।" "ਬੇਬੇ, ਖੰਡ ਭਾਵੇਂ ਤੂੰ ਹੁਣੇ ਲੈ ਆ, ਮੈਂ ਖੰਡ ਖਾਣ ਹੀ ਆਇਆਂ।" ਭਰਪੂਰ ਖੜ੍ਹਾ-ਖੜ੍ਹਾ ਮੰਜੇ 'ਤੇ ਡਿੱਗ ਪਿਆ। "ਤੂੰ ਉਹਨੂੰ ਸੁਥਰੇ ਨੂੰ ਵੀ ਕੁਝ ਪੁੱਛ ਲੈ ਨਾ। ਪਤਾ ਨਹੀਂ ਮਹੀਨੇ 20 ਦਿਨਾਂ ਦਾ ਉਸਨੂੰ ਕੀ ਹੁੰਦਾ ਜਾਂਦਾ ਏ। ਸਿੱਧੇ ਮੂੰਹ ਹੱਸਦਾ ਬੋਲਦਾ ਹੀ ਨਹੀਂ, ਖਣੀ ਕੀ ਪੜ੍ਹਦਾ ਰਹਿੰਦਾ ਏ।" ਸਿੱਧੀ ਇੱਕ ਸਾਹ ਕਈ ਗੱਲਾਂ ਕਰ ਗਈ। "ਤੂੰ ਬੇਬੇ ਉਹਦਾ ਫ਼ਿਕਰ ਨਾ ਕਰ, ਚੌਲਾਂ-ਚੂਲਾਂ ਦਾ ਬੰਦੋਬਸਤ ਕਰ ਲੈ ਜੇ ਵੰਡਣੇ ਆ ਤਾਂ।" "ਚੌਲ 20 ਮਣ, ਚਰਨ ਮੰਨ ਗਿਆ ਏ।" ਸੱਦੀ ਨੂੰ ਸ਼ੱਕ ਸੀ, ਭਰਪੂਰ ਚਰਨ ਦੀ ਮਰਜ਼ੀ ਬਿਨਾਂ ਮੁੰਡਿਆਂ ਵਾਲੀਆਂ ਫੋਕੀਆਂ ਗੱਲਾਂ ਕਰ ਰਿਹਾ ਏ। "ਉਹਦੇ ਤਾਂ ਬੇਬੇ ਵੱਡੇ ਵੀ ਮੰਨਣਗੇ ਜਦੋਂ ਜੂਤ ਫਿਰਿਆ।" ਲਾਚੜੇ ਭਰਪੂਰ ਨੂੰ ਕਹਿ ਜਾਣ ਪਿੱਛੋਂ ਪਤਾ ਲੱਗਾ ਕਿ ਉਸ ਦੀ ਗੱਲ ਦਾ ਕੀ ਮਤਲਬ ਸੀ, ਪਰ ਖੁਸ਼ੀ ਵਿੱਚ ਚਰਨ ਦੀ ਮਾਂ ਨੇ ਕੁਝ ਵੀ ਨਹੀਂ ਗੌਲਿਆ। ਉਹ ਦੋਵੇਂ ਗੱਲਾਂ ਵਿੱਚ ਇੰਨੇ ਮਗਨ ਸਨ ਕਿ ਉਹਨਾਂ ਨੂੰ ਪਤਾ ਤੱਕ ਨਾ ਲੱਗਾ ਕਦੋਂ ਚਰਨ ਉਹਨਾਂ ਦੇ ਸਿਰ 'ਤੇ ਆ ਬੋਲਿਆ, "ਓਏ, ਕੀਹਨੂੰ ਜੁੱਤੀਆਂ ਮਾਰੀ ਜਾਨਾ ਏਂ? ਤੇਰੇ ਬਿਨਾਂ ਇੱਥੇ ਹੋਰ ਕੌਣ ਖਾ ਸਕਦਾ ਏ?" ਭਰਪੂਰ ਨੇ ਚਰਨ ਨੂੰ ਜੱਫੀ ਪਾ ਲਈ। "ਮੈਨੂੰ ਭਾਂਡੇ ਤਾਂ ਰੱਖ ਲੈਣ ਦੇ।" ਚਰਨ ਰਸੋਈ ਵੱਲ ਝੁਕਿਆ ਜਾ ਰਿਹਾ ਸੀ। ਚਰਨ ਨੂੰ ਅੱਜ ਭੂਰਾ ਪਾਗਲ ਹੋਇਆ ਪ੍ਰਤੀਤ ਹੁੰਦਾ ਸੀ, ਪਰ ਉਸ ਦੀ ਖੁਸ਼ੀ ਨਾਲ ਮਜਬੂਰ ਮੁਸਕਾ ਵੀ ਪੈਂਦਾ। "ਭੂਰਿਆ, ਗੱਲ ਤਾਂ ਤੂੰ ਕੋਈ ਵੀ ਨਾ ਦੱਸੀਂ?" ਸੱਦੀ ਪੁੱਛਣ ਲਈ ਕਾਹਲੀ ਸੀ। "ਤੂੰ ਬੇਬੇ ਨੂੰਹ ਈ ਲੈਣੀ ਐ, ਤੇਰੀ ਧੀਆਂ ਵਾਂਗ ਸੇਵਾ ਕਰੇਗੀ।" "ਉਹ ਤਾਂ ਹੋਵੇਗੀ, ਪਰ ਕਿੱਥੋਂ, ਕੌਣ?" "ਬੱਸ ਆਪਣੇ ਖੇਤਾਂ 'ਚ ਐ, ਜੋਧਾਂ ਤੋਂ।" "ਸੱਚੀਂ? ਕੀਹਦੀ ਧੀ ਏ?" ਸੱਦੀ ਪੁੱਛਦੀ ਉੱਚੀ ਹੁੰਦੀ ਜਾ ਰਹੀ ਸੀ। "ਸ਼ਹੀਦ ਬਾਬਾ ਕਰਮ ਸਿੰਘ ਦੀ।" ਭਰਪੂਰ ਨੇ ਬੜੇ ਹੀ ਮਾਣ ਨਾਲ ਨਾਂ ਲਿਆ। "ਅਮਰੋ।" ਚਰਨ ਦੇ ਸੁੱਤੇ ਜ਼ਿਹਨ ਵਿੱਚੋਂ ਅਮਰੋ ਇੱਕਦਮ ਸੁਪਨਾ ਤੋੜ ਕੇ ਉੱਠ ਖਲੋਤੀ। ਚਰਨ ਉਸ ਨੂੰ ਕਈ ਵਾਰ ਦੇਖ ਚੁੱਕਾ ਸੀ। ਨੀਮ ਸਾਂਵਲਾ ਰੰਗ, ਤਿੱਖਾ ਨੱਕ, ਮੋਟੀਆਂ ਅੱਖਾਂ, ਮਾਯੂਸ ਚਿਹਰਾ। ਹਮੇਸ਼ਾ ਚੁੱਪ-ਚੁੱਪ, ਇੱਕ ਦੁਖੀ ਆਤਮਾ। ਉਸ ਨੀਵੀਂ ਪਾ ਲਈ, ਜਿਵੇਂ ਭਰਪੂਰ ਨੇ ਇਹ ਕੁਝ ਕਰਨ ਨਾਲ ਉਹ ਸਹਿਮਤ ਸੀ।
ਬੇਬੇ, ਕੁਝ ਖਵਾ-ਪਿਆ ਵੀ। ਤੇਰੀ ਖੰਡ ਕਿੱਥੇ ਐ?" ਭਰਪੂਰ ਦੀਆਂ ਹੱਸਦੀਆਂ ਅੱਖਾਂ ਚਰਨ ਨੂੰ ਛੇੜਨਾ ਚਾਹੁੰਦੀਆਂ ਸਨ, ਪਰ ਉਹ ਬਹੁਤ ਗੰਭੀਰ ਹੋ ਚੁੱਕਾ ਸੀ। "ਲੈ, ਮੈਂ ਤਾਂ ਖੜ੍ਹੀ ਭੁੱਲ ਹੀ ਗਈ। ਮੈਂ ਦੁੱਧ ਲਿਆਉਂਦੀ ਆਂ, ਦੋਵੇਂ ਭਰਾ ਪੀ ਲਿਓ।" ਸੱਦੀ ਦੁੱਧ ਲਾਹੁਣ ਚਲੀ ਗਈ। ਭਰਪੂਰ ਨੇ ਖ਼ਾਮੋਸ਼ ਅਤੇ ਆਪੇ ਵਿੱਚ ਆਏ ਚਰਨ ਨੂੰ ਕੁਝ ਕਹਿਣਾ ਠੀਕ ਨਾ ਜਾਣਿਆ। ਥੋੜ੍ਹੇ ਚਿਰ ਪਿੱਛੋਂ ਬੇਬੇ ਦੁੱਧ ਦੇ ਦੋ ਛੰਨੇ ਲੈ ਆਈ। "ਲੈ ਭੂਰਿਆ, ਰੱਜ ਕੇ ਖੰਡ ਪਾ ਲੈ।" ਹੱਸਦੀ ਸੱਦੀ ਨੇ ਖੰਡ ਦੀ ਭਰੀ ਕੌਲੀ ਅੱਗੇ ਕਰ ਦਿੱਤੀ। ਚਰਨ ਦੀ ਇਸ ਵੇਲੇ ਅਜੀਬ ਹਾਲਤ ਸੀ। ਭਰਪੂਰ ਅਤੇ ਬੇਬੇ ਦਾ ਹੱਸਣਾ ਉਸ ਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ। ਦੁੱਧ ਪੀਣ ਪਿੱਛੋਂ ਚਰਨ ਨੇ ਉੱਠਦਿਆਂ ਆਖਿਆ, "ਤੂੰ ਬੈਠ ਥੋੜ੍ਹਾ ਚਿਰ, ਮੈਂ ਆਉਂਦੇ ਬਲਦਾਂ ਲਈ ਦਾਣਾ ਰਲਾ ਦੇਵਾਂ।" ਚਰਨ ਨੇ ਉੱਠ ਕੇ ਤੂੜੀ ਕੱਢਣ ਲਈ ਟੋਕਰਾ ਚੁੱਕ ਲਿਆ। ਭਰਪੂਰ ਵਿਹੜੇ ਵਿੱਚੋਂ ਉੱਠ ਕੇ ਚਰਨ ਦੀ ਪੜ੍ਹਨ ਕੋਠੜੀ ਵਿੱਚ ਆ ਗਿਆ। ਕੁਰਸੀ 'ਤੇ ਬਹਿੰਦਿਆਂ ਉਸ ਮੇਜ਼ 'ਤੇ ਪਈ ਲਾਲ ਜਿਲਦ ਵਾਲੀ ਕਾਪੀ ਚੁੱਕ ਲਈ। ਫੋਲਣ 'ਤੇ ਪਤਾ ਲੱਗਾ ਕਿ ਉਹ ਚਰਨ ਦੀ ਲਿਖੀ ਡਾਇਰੀ ਸੀ। ਉਹ ਅਗਾਂਹ ਫਰੋਲੀ, ਸਿਰਫ਼ ਪੰਜ ਸਫ਼ੇ ਹੀ ਲਿਖੇ ਸਨ। ਕਿਤੇ ਹੁਣ ਲਿਖਣ ਲੱਗਾ ਏ। ਉਸ ਕੁਰਸੀ ਨਾਲ ਢੋਅ ਲਾ ਕੇ ਪੜ੍ਹਨਾ ਸ਼ੁਰੂ ਕੀਤਾ। 15 ਅੱਸੂ। ਜਦੋਂ ਜ਼ਿੰਦਗੀ ਦੇ ਲੱਕ ਦੁਆਲਿਓਂ ਪਿਆਰ ਦੀਆਂ ਬਾਹਾਂ ਤੋੜ ਦਿੱਤੀਆਂ ਜਾਣ, ਮਨੁੱਖ ਲਈ ਮਰਨ ਨਾਲੋਂ ਜਿਊਣਾ ਵਧੇਰੇ ਮੁਸ਼ਕਲ ਹੋ ਜਾਂਦਾ ਹੈ। ਸਰੀਰ ਵਿੱਚ ਉੱਕੀ ਸੱਤਿਆ ਨਹੀਂ ਰਹਿੰਦੀ, ਜਿਵੇਂ ਪਿਆਰ ਤਾਕਤ ਦਾ ਮੁੜ ਚਸ਼ਮਾ ਹੁੰਦਾ ਹੈ। ਪਿਆਰ ਦੀ ਦੁਨੀਆ ਵਿੱਚ ਹਰ ਚੀਜ਼ ਰੂਪਵੰਤ ਅਤੇ ਟ੍ਰੈਜਡੀ ਵਿੱਚ ਨਕਸ਼ ਕਲਾ ਟੁੱਟ ਕੇ ਰਹਿ ਜਾਂਦੀ ਹੈ। ਭਰਪੂਰ ਨੇ ਅਗਲਾ ਵਰਕਾ ਉਲਟਾਇਆ। 18 ਅੱਸੂ। ਅੱਜ ਦੁਖਾਂਤ ਵਿੱਚ ਵੀ ਜ਼ਿੰਦਗੀ ਦਾ ਲਹੂ ਧੜਕ ਰਿਹਾ ਹੈ। ਕਿੰਨੀ ਬਹਾਦਰ ਹੋਵੇਗੀ ਉਹ ਆਤਮਾ ਜਿਹੜੀ ਆਪਣਾ ਸਭ ਕੁਝ ਲੁੱਟ ਜਾਣ 'ਤੇ ਵੀ ਲੜਦੀ ਹੈ ਤੇ ਕਈ ਵਾਰ ਅੱਗੇ ਨਾਲੋਂ ਵੀ ਮਜ਼ਬੂਤ ਇਰਾਦਾ ਬਣ ਕੇ ਲੜਦੀ ਹੈ। ਤਾਂ ਕਿ ਮਨੁੱਖਤਾ ਵਿੱਚੋਂ ਬਿਖਮਤਾ ਮਿਟ ਜਾਵੇ, ਕੋਹਜ ਖ਼ਤਮ ਹੋ ਜਾਵੇ ਤੇ ਜ਼ਿੰਦਗੀ ਹਮੇਸ਼ਾ ਲਈ ਸਾਂਝ ਪਿਆਰ ਵਿੱਚ ਹੁਸੀਨ ਹੋ ਜਾਵੇ। ਇੱਕ ਹੋਰ ਵਰਕਾ ਪਰਤਾਇਆ। 20 ਅੱਸੂ। ਇੱਕ ਬੇਵਫ਼ਾ ਸਮਾਜ ਵਿੱਚ ਪ੍ਰਾਪਤੀ ਸਾਡੇ ਲਈ ਹਸਰਤ ਬਣ ਕੇ ਰਹਿ ਜਾਂਦੀ ਹੈ। ਦਿਲ 'ਤੇ ਫੋੜਾ ਨਾਸੂਰ, ਜਿਸ ਨੂੰ ਯਾਦ ਦੀਆਂ ਚੋਭਾਂ ਇੱਕ ਪਲ ਚੈਨ ਨਹੀਂ ਲੈਣ ਦਿੰਦੀਆਂ। ਫਿਰ ਇੱਕ ਸਮਾਂ ਆਉਂਦਾ ਹੈ, ਅਸੀਂ ਸਾਥੀ ਦੀ ਕਾਮਯਾਬੀ ਲਈ ਅਰਦਾਸ ਕਰਦੇ ਹਾਂ, ਹਾਂ ਨਵੀਂ ਨਸਲ ਲਈ ਜੱਦੋ-ਜਹਿਦ। ਅਸਲ ਵਿੱਚ ਸਾਡੀ ਆਪਣੀ ਜ਼ਖ਼ਮੀ ਆਤਮਾ ਤਸੱਲੀ ਦੇ ਮਿੱਠੇ ਫਹੇ ਮੰਗਦੀ ਹੁੰਦੀ ਹੈ, ਪਰ ਪ੍ਰਾਪਤੀ ਦੇ ਅਮਲ ਵਿੱਚ ਪੁੱਟਿਆ ਹਰ ਕਦਮ ਇਤਿਹਾਸਕ ਕਾਰਨਾਮਾ ਬਣ ਕੇ ਚਮਕਦਾ ਹੈ। ਭੂਰਾ ਕਾਪੀ ਤੋਂ ਅੱਖਾਂ ਚੁੱਕ ਕੇ ਲਿਖਤ ਦੀ ਸੱਚਾਈ ਨੂੰ ਅਨੁਭਵ ਕਰਨ ਲੱਗ ਪਿਆ। ਧੰਨਵਾਦ।